ਨਮਸਕਾਰ ਜੀ, ਮੈਂ ਤੁਹਾਡਾ ਆਪਣਾ ਰਾਜ ਮੈਨਰੋ ਤੇ ਤੁਸੀਂ ਦੇਖ ਰਹੇ ਹੋ Universal News Nation. ਦੋਸਤੋ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੰਜਾਬ ਕੇਸਰੀ ਗਰੁੱਪ ਵੱਲੋਂ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਯਾਦ ਦੇ ਵਿੱਚ ਨੌਵਾਂ ਕੈਂਪ ਖੰਨੇ ਦੇ ਵਿੱਚ ਲਗਾਇਆ ਜਾ ਰਿਹਾ ਹੈ। ਇਹ ਕੈਂਪ ਰਾਮਗੜ੍ਹੀਆ ਭਵਨ ਦੇ ਵਿੱਚ ਲੱਗ ਰਿਹਾ ਹੈ ਤੇ ਇਸ ਨੂੰ ਲਗਾਉਣ ਵਾਸਤੇ ਖੰਨਾ ਤੋਂ ਪੰਜਾਬ ਕੇਸਰੀ ਗਰੁੱਪ ਦੇ ਬਿਊਰੋ ਚੀਫ ਕਮਲ ਜੀ ਮੇਰੇ ਨਾਲ ਮੌਜੂਦ ਨੇ। ਗੱਲ ਕਰਦੇ ਹਾਂ। ਕਮਲ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੁਹਾਡਾ ਸਵਾਗਤ।
ਸਾਰਿਆਂ ਨਾਲੋਂ ਪਹਿਲਾਂ ਮੇਰੇ ਵੱਲੋਂ ਤੁਹਾਨੂੰ ਸਤਿ ਸ਼੍ਰੀ ਅਕਾਲ, ਸ਼ਹਿਰ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪੰਜਾਬ ਕੇਸਰੀ ਗਰੁੱਪ ਵੱਲੋਂ ਹਰ ਸਾਲ ਜੁਲਾਈ ਦੇ ਵਿੱਚ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਯਾਦ ਵਿੱਚ ਸ਼੍ਰੀ ਵਿਜੇ ਚੋਪੜਾ ਜੀ, ਸ਼੍ਰੀ ਅਵਿਨਾਸ਼ ਚੋਪੜਾ ਜੀ, ਸ਼੍ਰੀ ਅਭਿਜੇ ਚੋਪੜਾ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਮੁਫਤ ਮੈਡੀਕਲ ਕੈਂਪ ਲਗਾਇਆ ਜਾਂਦਾ ਹੈ, ਜਿਹੜਾ ਕਿ ਇਸ ਵਾਰ 6 ਜੁਲਾਈ ਨੂੰ ਦਿਨ ਸ਼ਨੀਵਾਰ ਸਵੇਰੇ 9 ਵਜੇ ਤੋਂ ਦੁਪਹਿਰ 1 ਵਜੇ ਤੱਕ ਰਾਮਗੜ੍ਹੀਆ ਭਵਨ ਵਿਖੇ ਲਗਾਇਆ ਜਾ ਰਿਹਾ ਹੈ।
ਕਮਲ ਜੀ, ਇਸ ਕੈਂਪ ਦੇ ਵਿੱਚ ਕਿਹੜੇ ਕਿਹੜੇ ਡਾਕਟਰ ਆ ਰਹੇ ਨੇ ਤੇ ਕੀ ਕੀ ਜਿਹੜੀ ਹੈ ਇਸ ਵਿੱਚ ਮੁੱਦਾ ਦਿੱਤਾ ਜਾ ਰਿਹਾ ਹੈ?
ਇਸ ਕੈਂਪ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਜਿਹੜੀ ਕਿ ਬੜੀ ਵੱਡੀ ਗੱਲ ਹੈ, ਕਿ ਸਾਡੇ ਜਿਹੜੇ ਪੰਜਾਬ ਕੇਸਰੀ ਗਰੁੱਪ ਦੇ ਡਾਇਰੈਕਟਰ ਨੇ ਸ਼੍ਰੀ ਅਭਿਜੇ ਚੋਪੜਾ ਜੀ, ਉਹ ਸਾਡੇ ਕੈਂਪ ਵਿੱਚ ਖੁਦ ਆ ਰਹੇ ਨੇ। ਜਦੋਂ ਕਿ ਇਹ ਜਿਹੜਾ ਇਹ ਕੈਂਪ ਹੁੰਦੇ ਨੇ, ਇਹ ਪੂਰੇ ਨਾਰਥ ਵੀ ਕੀ ਹਿੰਦੁਸਤਾਨ ਦੇ ਵਿੱਚ ਹੀ ਇੱਕੋ ਦਿਨ ਲਗਾਏ ਜਾਂਦੇ ਨੇ ਤੇ ਇਹ ਖੰਨਾ ਵਾਸੀਆਂ ਲਈ, ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ ਕਿ ਉਹ ਸਾਡੇ ਕੈਂਪ ਦੇ ਵਿੱਚ ਪਿਛਲੀ ਵਾਰ ਵੀ ਆਏ ਨੇ ਤੇ ਇਸ ਵਾਰ ਵੀ ਉਹ ਆਪ ਖੁਦ ਇਸ ਕੈਂਪ ਵਿੱਚ ਆ ਰਹੇ ਨੇ। ਤੇ ਇਸ ਤੋਂ ਇਲਾਵਾ ਹੋਰ ਵੀ ਸਾਡੇ ਖੰਨੇ ਤੇ ਪੰਜਾਬ ਦੀਆਂ ਪ੍ਰਸਿੱਧ ਰਾਜਨੀਤਿਕ, ਧਾਰਮਿਕ, ਸਮਾਜਿਕ ਸਾਰੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਨੇ। ਤੇ ਜਿਹੜੀ ਹੁਣ ਤੁਸੀਂ ਗੱਲ ਕੀਤੀ ਹੈ ਵੀ ਕਿਹੜੇ ਕਿਹੜੇ ਡਾਕਟਰ ਸਾਹਿਬਾਨ ਪਹੁੰਚ ਰਹੇ ਨੇ, ਉਹ ਸਾਡੇ ਖੰਨਾ ਇਲਾਕੇ ਦੇ ਪ੍ਰਸਿੱਧ ਜਿੰਨੇ ਵੀ ਹਸਪਤਾਲ ਨੇ, ਜਿਵੇਂ ਕਿ ਖੰਨਾ multi speciality hospital, Jeevan Jot hospital, Gautam ENT and allergic clinic, Virk hospital, Navkiran magnetic clinic, Jai Kalyan Ayurveda, ਇਹ ਸਾਰਿਆਂ ਦੇ ਡਾਕਟਰ ਸਾਹਿਬਾਨ ਆ ਰਹੇ ਨੇ, ਜਿਹੜੇ ਕਿ ਮਰੀਜ਼ਾਂ ਦਾ ਮੁਫਤ ਚੈੱਕਅਪ ਕਰਨਗੇ।
ਕਮਲ ਜੀ, ਚੈੱਕਅਪ ਦੇ ਨਾਲ ਨਾਲ ਜਿਹੜੀ ਜਿਵੇਂ ਮੈਡੀਸਨ ਦੀ ਕਿਸੇ ਨੂੰ ਜੇਕਰ ਲੋੜ ਪੈਂਦੀ ਹੈ ਜਾਂ ਕੋਈ ਹੋਰ ਚੀਜ਼ ਦੀ ਲੋੜ ਪੈਂਦੀ ਹੈ, ਉਹ ਵੀ ਮੁਹੱਈਆ ਕਰਾਇਆ ਜਾਊਗਾ ਇਸ ਵਿੱਚ?
ਹਾਂਜੀ ਮੈਨੇਜਰ ਸਾਹਿਬ, ਬਿਲਕੁਲ। ਮੈਂ ਦੱਸਣਾ ਚਾਹੂੰਗਾ, ਇਸ ਕੈਂਪ ਦੌਰਾਨ ਜਿੱਥੇ ਮਰੀਜ਼ਾਂ ਦਾ ਮੁਫਤ ਚੈੱਕਅਪ ਹੋਵੇਗਾ, ਉੱਥੇ ਨਾਲ ਹੀ ਸਾਡੇ ਖੰਨਾ ਦੀ ਕੈਮਿਸਟ ਐਸੋਸੀਏਸ਼ਨ, ਉਹਨਾਂ ਵੱਲੋਂ ਜਿਹੜੀਆਂ ਮੁਫਤ ਦਵਾਈਆਂ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਨੇ।
ਤੇ ਇਸ ਤੋਂ ਇਲਾਵਾ ਖੰਨਾ ਨਰਸਿੰਗ ਹੋਮ ਵੱਲੋਂ ਹੀ ECG ਤੇ ਬਲੱਡ ਸ਼ੂਗਰ ਤੇ ਉਸ ਤੋਂ ਇਲਾਵਾ ਬਲੱਡ ਪ੍ਰੈਸ਼ਰ ਇਹ ਚੈੱਕਅਪ ਕੀਤੇ ਜਾਣਗੇ ਤੇ ਸੁਰਿੰਦਰਾ ਲੈਬੋਰਟਰੀ ਵੱਲੋਂ ਬਲੱਡ ਦਾ ਵੀ ਹਾਂਜੀ, ਮੁਫਤ ਚੈੱਕਅਪ।
ਚੈੱਕਅਪ ਜਿਹੜਾ
ਕੁਛ ਯਾਨੀ ਕਿ ਕਈ ਵੱਡੇ ਟੈਸਟ ਹੁੰਦੇ ਨੇ ਜਿਹੜੇ ਪੋਸੀਬਲ ਨਹੀਂ ਹੋ ਸਕਦੇ, ਪਰ ਜਿੰਨੇ ਵੀ ਪੋਸੀਬਲ ਹੋ ਸਕਦੇ ਨੇ ਉਹ ਵੀ ਬਲੱਡ ਟੈਸਟ ਵੀ ਉੱਥੇ ਮੁਫਤ ਕਰਵਾਏ ਜਾਣਗੇ।
ਕੀ ਬਲੱਡ ਕੈਂਪ ਦਾ ਵੀ ਆਯੋਜਨ ਕੀਤਾ ਜਾ ਰਿਹਾ ਹੈ ਇਸ ਵਿੱਚ?
ਬਲੱਡ ਕੈਂਪ ਜਿਹੜਾ ਸਾਡੇ ਵੱਲੋਂ ਲਗਾਇਆ ਜਾਂਦਾ ਜੀ, ਉਹ 9 ਸਤੰਬਰ ਨੂੰ ਲਾਲਾ ਜਗਤ ਨਾਰਾਇਣ ਜੀ ਦੀ ਬਰਸੀ ਮੌਕੇ ਲਗਾਇਆ ਜਾਂਦਾ ਹੈ। ਉਹ ਵੀ ਲਗਾਇਆ ਜਾਏਗਾ, 9 ਸਤੰਬਰ ਨੂੰ ਲਵਾਵਾਂਗੇ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜੇ ਪਬਲਿਕ ਨੂੰ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਪਬਲਿਕ ਨੂੰ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਜਿਨ੍ਹਾਂ ਨੂੰ ਕੈਂਪ ਬਾਰੇ ਪਤਾ ਹੈ ਉਹ ਹੋਰਾਂ ਨੂੰ ਵੀ ਦੱਸਣ ਤੇ ਵੱਧ ਤੋਂ ਵੱਧ ਇਸ ਕੈਂਪ ਦਾ ਗਰੀਬ ਲੋੜਵੰਦ ਲੋਕਾਂ ਨੂੰ ਲਾਭ ਹੋਣਾ ਚਾਹੀਦਾ। ਜਿਹਨੂੰ ਵੀ ਅੱਗੇ ਦੀ ਅੱਗੇ ਦੱਸੋ ਤੇ ਜਿਹੜੇ ਲੋੜਵੰਦ ਅੱਜ ਦੇ ਅਜੋਕੇ ਯੁੱਗ ਦੇ ਵਿੱਚ ਅੱਜ ਆਪਾਂ ਨੂੰ ਪਤਾ ਹੈ ਜਿਹੜੀ ਇਹ ਮੈਡੀਕਲ ਸੁਵਿਧਾਵਾਂ ਨੇ ਇਹ ਅੱਜ ਬਹੁਤ ਕੋਸਟਲੀ ਹੋ ਚੁੱਕੀਆਂ ਨੇ, ਹਰ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਚੁੱਕਿਆ। ਜਿੰਨਾ ਵੀ ਉਹ ਇਸ ਚੀਜ਼ ਦਾ ਲਾਭ ਲੈ ਸਕਦੇ ਨੇ, ਲੈਣਾ ਚਾਹੀਦਾ।
ਸੋ ਬਹੁਤ ਵਧੀਆ ਉਪਰਾਲਾ ਹੈ ਇਹ ਪੰਜਾਬ ਕੇਸਰੀ ਗਰੁੱਪ ਵੱਲੋਂ ਤੇ ਕਮਲ ਜੀ ਵੱਲੋਂ, ਕਿਉਂਕਿ ਖੰਨੇ ਦੇ ਵਿੱਚ ਇਹ ਨੌਵਾਂ ਕੈਂਪ ਲੱਗ ਰਿਹਾ ਹੈ ਔਰ ਸਭ ਤੋਂ ਬੜੀ ਗੱਲ ਹੈ ਕਿ ਇਸ ਕੈਂਪ ਦੇ ਵਿੱਚ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਜਿਨ੍ਹਾਂ ਨੂੰ ਲੋੜ ਹੁੰਦੀ ਹੈ, ਜ਼ਰੂਰਤਮੰਦ ਲੋਕ ਹੁੰਦੇ ਨੇ, ਉਹ ਪਹੁੰਚਦੇ ਨੇ ਤੇ ਉਹਨਾਂ ਨੂੰ ਫ੍ਰੀ ਮੈਡੀਕਲ ਮਿਲਦੀ ਹੈ, ਕਿਉਂਕਿ ਮੈਡੀਕਲ ਬਹੁਤ ਜ਼ਿਆਦਾ, ਜਿਵੇਂ ਕਮਲ ਜੀ ਨੇ ਦੱਸਿਆ ਕਿ ਮੈਡੀਕਲ ਬਹੁਤ ਜ਼ਿਆਦਾ ਮਹਿੰਗੀ ਹੋ ਚੁੱਕੀ ਹੈ, ਪਰ ਇਸ ਕੈਂਪਾਂ ਦੇ ਦੌਰਾਨ ਜਿਹੜੀ ਹੈ ਲੋਕਾਂ ਨੂੰ ਸਹੂਲਤ ਜ਼ਰੂਰ ਮਿਲਦੀ ਹੈ। ਸੋ 6 ਤਰੀਕ ਨੂੰ ਕੱਲ੍ਹ ਜਾਣੀ ਤੁਸੀਂ ਜਿਹੜਾ ਹੈ ਸਮੇਂ ਸਿਰ ਪਹੁੰਚਣਾ ਹੈ, ਆਪਣੀ ਪਰਚੀ ਕਢਾਉਣੀ ਹੈ ਆਪਣੇ ਨਾਮ ਦੀ ਤੇ ਜਿਸ ਡਾਕਟਰ ਨੂੰ ਤੁਸੀਂ ਮਿਲਣਾ ਹੈ, ਜਿਹੜੇ ਲੋਕ ਉੱਥੇ ਮੌਜੂਦ ਹੋਣਗੇ ਉਹ ਡਾਕਟਰ ਸਾਹਿਬ ਬਾਰੇ ਦੱਸਣਗੇ ਤੇ ਤੁਸੀਂ ਆਪਣਾ ਚੈੱਕਅਪ ਕਰਾਉਣਾ ਤੇ ਆਪਣੀ ਜੋ ਵੀ ਤੁਹਾਨੂੰ ਸਮੱਸਿਆ ਹੈ ਉਹਦੀ ਜਾਣਕਾਰੀ ਡਾਕਟਰ ਸਾਹਿਬ।
6 ਤਰੀਕ ਯਾਨੀ ਕਿ ਸ਼ਨੀਵਾਰ ਨੂੰ ਕੋਲੋਂ ਜ਼ਰੂਰ ਲੈਣੀ ਹੈ।
ਸਾਰਿਆਂ ਨੇ ਜਿਹੜਾ ਹੈ ਇਸ ਕੈਂਪ ਦੇ ਵਿੱਚ ਜ਼ਰੂਰ ਪਹੁੰਚਣਾ ਤੇ ਇਸ ਦਾ ਲਾਹਾ ਵੀ ਉਠਾਉਣਾ ਹੈ। ਕੈਮਰਾਮੈਨ ਰਜੇਸ਼ ਰਾਜਾ ਨਾਲ ਮੈਂ ਰਾਜ ਮੈਨਰੋ, Universal News Nation, Khanna.